ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਕੀ ਤੁਸੀਂ ਜਾਣਦੇ ਹੋ ਤੁਹਾਡਾ ਸਵੇਰ ਦਾ ਪਹਿਲਾ 1 ਘੰਟਾ ਤੁਹਾਡੀ ਪੂਰੀ ਸਿਹਤ ਦੀ ਦਿਸ਼ਾ ਤੈਅ ਕਰਦਾ ਹੈ? ਤੁਸੀਂ ਸਵੇਰੇ ਉੱਠ ਕੇ ਅਣਜਾਣੇ ਵਿੱਚ ਕੁਝ ਇਹੋ ਜਿਹੀਆਂ ਗਲਤੀਆਂ ਕਰ ਲੈਂਦੇ ਹੋ ਜੋ ਤੁਹਾਡਾ ਪਾਚਨ ਤੰਤਰ ਤਾਂ ਖਰਾਬ ਕਰਦੀਆਂ ਹੀ ਨੇ, ਸਗੋਂ ਤੁਹਾਡਾ ਦਿਮਾਗ, ਲੀਵਰ, ਹਾਰਮੋਨ ਅਤੇ ਦਿਲ ਉੱਤੇ ਵੀ ਬੁਰਾ ਅਸਰ ਕਰਦੀਆਂ ਨੇ। ਅੱਜ ਤੁਸੀਂ ਜਾਣੋਗੇ ਉਹਨਾਂ 6 ਗਲਤੀਆਂ ਬਾਰੇ ਜਿਨ੍ਹਾਂ ਨੂੰ ਸੁਧਾਰ ਕੇ ਤੁਸੀਂ ਆਪਣੀ ਸਿਹਤ ਦੀ ਦਿਸ਼ਾ ਤੈਅ ਕਰ ਸਕਦੇ ਹੋ। ਇਸ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਰਮਦੀਪ ਸਿੰਘ ਜੀ, ਔਰ ਸਾਰੇ ਹੀ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ।
ਸਰ ਜੀ, ਉਹ ਕਿਹੜੀਆਂ ਗਲਤੀਆਂ ਨੇ ਜੋ ਅਸੀਂ ਅਣਜਾਣੇ ਵਿੱਚ ਸਵੇਰੇ ਕਰਦੇ ਹਾਂ, ਜੋ ਸਾਡੇ ਸਰੀਰ ਉੱਤੇ ਬੁਰਾ ਅਸਰ ਪਾਉਂਦੀਆਂ ਨੇ?
ਜੀ ਦੇਖੋ, ਸਵੇਰ ਦਾ ਜਿਹੜਾ ਟਾਈਮ ਹੈ ਨਾ ਉੱਠਣ ਦਾ, ਦਿਨ ਦੀ ਸ਼ੁਰੂਆਤ ਹੁੰਦੀ ਹੈ ਤੇ ਬੜਾ ਮਹੱਤਵਪੂਰਨ ਹੈ।
ਜੀ।
ਸਰੀਰ ਵੀ ਰਾਤ ਭਰ ਰੈਸਟ ਕਰਕੇ ਸਵੇਰ ਤੋਂ ਫਿਰ ਉਹਨੇ ਚੱਲਣਾ ਹੈਗਾ, ਤੇ ਸਵੇਰ ਦੀ ਸ਼ੁਰੂਆਤ ਜਿਹਦੀ ਸਹੀ ਹੋ ਜਾਏਗੀ ਉਹਦਾ ਪੂਰਾ ਦਿਨ ਸਹੀ ਨਿਕਲੇਗਾ।
ਜੀ।
ਤੇ ਜਿਹਦਾ ਇੱਕ ਦਿਨ ਸਹੀ ਨਿਕਲ ਗਿਆ, ਅਗਲਾ ਦਿਨ ਵੀ ਸਹੀ ਨਿਕਲ ਗਿਆ, ਉਹਦੀ ਫਿਰ ਸਾਰੀ ਰੂਟੀਨ ਸਾਰੀ ਜ਼ਿੰਦਗੀ ਦੀ ਸਹੀ ਨਿਕਲੇਗੀ।
ਜੀ ਬਿਲਕੁਲ।
ਤੇ ਉਹ ਲੰਮੀ ਉਮਰ ਤੱਕ ਤੰਦਰੁਸਤ ਰਹੇਗਾ। ਅਣਜਾਣੇ 'ਚ ਜਿਹੜੀਆਂ ਗਲਤੀਆਂ ਹੋ ਰਹੀਆਂ ਨੇ ਇਸ ਵੇਲੇ, ਉਹ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਕਰ ਰਹੀਆਂ ਨੇ, ਔਰ ਅਣਜਾਣੇ ਸਾਨੂੰ ਪਤਾ ਵੀ ਨਹੀਂ ਕਿ ਅੱਛਾ ਇਹ ਗਲਤੀ ਵੀ ਸਾਡੀ ਹੈਗੀ ਆ, ਕਿਉਂਕਿ ਉਹ ਕੋਈ ਜ਼ਿੰਦਗੀ ਦੀ ਰੂਟੀਨ ਬਣ ਚੁੱਕੀਆਂ ਨੇ।
ਜੀ।
ਹੁਣ ਜਾ ਕੇ ਪਤਾ ਲੱਗ ਰਿਹਾ ਕਿ ਆਹ ਗਲਤੀ ਕਰਕੇ ਅਸੀਂ ਬਿਮਾਰ ਹੋ ਰਹੇ ਹਾਂ।
ਉਹ ਗਲਤੀਆਂ ਗਲਤੀਆਂ ਲੱਗਦੀਆਂ ਨਹੀਂ, ਸਗੋਂ ਆਦਤ ਬਣ ਗਈ ਹੈ।
ਲੱਗਦੀਆਂ ਹੀ ਨਹੀਂ, ਹਾਂ, ਆਦਤ ਬਣ ਚੁੱਕੀਆਂ ਨੇ। ਸੋ ਉਹਨਾਂ 'ਚ ਸਭ ਤੋਂ ਪਹਿਲੀ ਗਲਤੀ ਜਿਹੜੀ ਆ, ਅਗਰ ਮੈਂ ਤੁਹਾਡੇ ਕੋਲ ਪੁੱਛਾਂ ਕਿ ਸਵੇਰੇ ਉੱਠਦਿਆਂ ਸਾਰ ਹੀ ਸਭ ਤੋਂ ਪਹਿਲਾ ਕੰਮ ਕੀ ਕਰਦੇ ਆ?
ਅਸੀਂ ਤਾਂ ਕੋਸਾ ਪਾਣੀ ਪੀਂਦੇ ਹਾਂ।
ਨਹੀਂ, ਤੁਸੀਂ ਤਾਂ ਹੁਣ ਕੋਸਾ ਪਾਣੀ ਪੀਣਾ ਸ਼ੁਰੂ ਕਰ ਲਿਆ, ਇਸ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀ?
ਸਵੇਰੇ ਉੱਠ ਕੇ ਬਰੱਸ਼ ਹੀ ਕਰਦੇ ਸਾਰੇ।
ਸਵੇਰੇ ਉੱਠ ਕੇ ਬ੍ਰਸ਼ ਕਰਦੇ ਆ।
ਜੀ।
ਹਾਂਜੀ। ਸੋ ਇਹ ਇੱਕ ਸਾਡੀ ਰੂਟੀਨ ਬਣਾ ਦਿੱਤੀ ਗਈ ਕਿ ਸਵੇਰੇ ਉੱਠਦਿਆਂ ਸਾਰ ਹੀ ਬ੍ਰਸ਼ ਕਰਨਾ ਹੈ, ਜਿਹੜੀ ਸਭ ਤੋਂ ਵੱਡੀ ਗਲਤੀ ਅੱਜ ਸਾਬਤ ਹੋ ਰਹੀ ਹੈ।
ਜੀ। ਜੀ।
ਕਿਉਂਕਿ ਸਵੇਰੇ ਉੱਠਦਿਆਂ ਸਾਰ ਹੀ ਕੈਮੀਕਲਾਂ ਵਾਲੀ ਪੇਸਟ ਤੇ ਪਲਾਸਟਿਕ ਦਾ ਬ੍ਰਸ਼, ਨਾ ਉਸ ਬ੍ਰਸ਼ ਦੀ ਪਲਾਸਟਿਕ ਦੀ ਕੁਆਲਿਟੀ ਦਾ ਪਤਾ ਤੇ ਨਾ ਉਹ ਪੇਸਟ ਦੇ ਵਿੱਚ ਕਿਹੜੇ-ਕਿਹੜੇ ਕੈਮੀਕਲ ਪਾਏ ਗਏ ਇਹ ਪਤਾ।
ਜੀ। ਜੀ।
ਔਰ ਦੂਸਰਾ, ਇਹਨਾਂ ਦੋਵਾਂ ਦੀ ਮਦਦ ਨਾਲ ਸਭ ਤੋਂ ਮਹੱਤਵਪੂਰਨ ਸਰੀਰ ਦਾ ਜਿਹੜਾ ਇੱਕ ਖਜ਼ਾਨਾ ਬਣਾਇਆ ਸੀ ਬਿਮਾਰੀਆਂ ਤੋਂ ਬਚਣ ਦਾ, ਉਹ ਖਜ਼ਾਨਾ ਅਸੀਂ ਬਰਬਾਦ ਕਰ ਲਿਆ।
ਜੀ।
ਰਾਤ ਨੂੰ ਜਦ ਕੋਈ ਵੀ ਇਨਸਾਨ ਸੌਂਦਾ ਆ ਤੇ ਉਹਦੇ ਮੂੰਹ ਦੇ ਵਿੱਚ ਸਲਾਈਵਾ ਇਕੱਠਾ ਹੁੰਦਾ ਹੈ, ਤੇ ਰਾਤ ਭਰ ਕਿਉਂਕਿ ਉਹੀ 8-9 ਘੰਟੇ ਦਾ ਟਾਈਮ ਮਿਲਦਾ ਆ ਮੂੰਹ ਦੇ ਵਿੱਚ, ਜਦੋਂ ਉਹਨੇ ਚੱਲਣਾ ਨਹੀਂ, ਖਾਣਾ ਪੀਣਾ ਨਹੀਂ, ਤੇ ਸਾਰਾ ਦਿਨ ਤੇ ਕੁਛ ਨਾ ਕਦੇ ਪਾਣੀ ਪੀ ਲਿਆ, ਕਦੇ ਕੁਛ ਖਾ ਲਿਆ, ਚੱਲਦਾ ਹੀ ਰਹਿੰਦਾ।
ਜੀ।
ਇੱਕ ਜਿਹੜਾ ਟਾਈਮ ਮਿਲਦਾ ਬੈਕਟੀਰੀਆ ਨੂੰ ਪਨਪਣ ਦਾ, ਉਹ ਉਸ ਟਾਈਮ ਤੇ ਮਿਲਦਾ ਤੇ ਸਲਾਈਵਾ ਦੇ ਜ਼ਰੀਏ ਉਹ ਮੂੰਹ ਤੱਕ, ਸਾਡੇ ਗੱਟ ਦਾ ਬੈਕਟੀਰੀਆ ਮੂੰਹ ਤੱਕ ਟਰੈਵਲ ਕਰਕੇ ਆਉਂਦਾ ਆ, ਤੇ ਉਹ ਜਿਹੜਾ ਰਾਤ ਸਲਾਈਵਾ ਮੂੰਹ ਦੇ ਵਿੱਚ ਇਕੱਠਾ ਹੁੰਦਾ ਹੈ, ਉਹ ਦੁਨੀਆ ਦੀ ਸਭ ਤੋਂ ਬੈਸਟ ਮੈਡੀਸਨ ਹੈ।
ਜੀ।
ਉਹ ਅਗਰ ਵਾਪਸ ਤੁਹਾਡੇ ਮੂੰਹ ਚੋਂ ਹੋ ਕੇ ਜਿਹੜਾ ਸਰੀਰ 'ਚ ਅਗਰ ਚਲਾ ਜਾਏ ਤੇ ਉਹ ਤੁਹਾਡੀ ਪਾਚਨ ਕਿਰਿਆ ਨੂੰ ਸੁਧਾਰਦਾ, ਉਹ ਤੁਹਾਡੇ ਗੱਟ ਏਰੀਆ ਦੇ ਬੈਕਟੀਰੀਆ ਨੂੰ ਸਹੀ ਕਰਦਾ, ਉਹ ਤੁਹਾਨੂੰ ਵਿਟਾਮਿਨ B12 ਦਿੰਦਾ ਹੈ। ਕਿੰਨੇ ਹੀ ਕੰਮ ਨੇ।
ਜੀ।
ਅਗਰ ਉਹ ਸਲਾਈਵਾ ਸਵੇਰੇ ਸਵੇਰੇ ਤੁਸੀਂ ਆਪਣੀਆਂ ਅੱਖਾਂ ਦੇ ਵਿੱਚ ਇੱਕ ਇੱਕ ਡ੍ਰੌਪ ਹੋਰ ਪਾ ਲੈਂਦੇ ਹੋ ਤੇ ਤੁਹਾਡੀ ਆਈਸਾਈਟ ਬੜੀ ਸ਼ਾਨਦਾਰ ਰਹਿੰਦੀ ਹੈ। ਉਹ ਸਲਾਈਵਾ ਅਗਰ ਤੁਹਾਡੇ ਕਿਤੇ ਜ਼ਖਮ ਹੋ ਗਿਆ, ਟਾਂਕੇ ਲੱਗੇ ਨੇ, ਉਹਦੇ ਉੱਤੇ ਅਗਰ ਤੁਸੀਂ ਸਵੇਰੇ ਸਵੇਰੇ ਉੱਥੋਂ ਲੈ ਕੇ ਲਾ ਲੈਂਦੇ ਹੋ ਤੇ ਉੱਥੇ ਜ਼ਖਮ ਦਾ ਨਿਸ਼ਾਨ ਤੱਕ ਨਹੀਂ ਰਹਿੰਦਾ।
ਜੀ।
ਐਡੀ ਕਮਾਲ ਦੀ ਦਵਾਈ ਰੱਬ ਨੇ ਜਿਹੜੀ ਬਣਾਈ ਹੈ। ਹਰ ਜੀਵ ਜੰਗਲਾਂ ਦੇ ਵਿੱਚ ਇਸੇ ਦਵਾਈ ਦਾ ਇਸਤੇਮਾਲ ਕਰਕੇ ਆਪਣੇ ਆਪ ਨੂੰ ਤੰਦਰੁਸਤ ਕਰਦਾ ਹੈ।
ਜੀ।
ਅਸੀਂ ਇੰਨਾ ਸ਼ਹਿਰਾਂ 'ਚ ਰਹਿੰਦੇ ਹਾਂ, ਤੁਸੀਂ ਦੇਖਿਆ ਹੋਵੇਗਾ ਕਿ ਕੁੱਤੇ ਦਾ ਉਹ ਜ਼ਖਮ ਖਰਾਬ ਹੋਏਗਾ ਜਿਹਨੂੰ ਉਹ ਚੱਟ ਨਹੀਂ ਪਾਉਂਦਾ।
ਜੀ।
ਜਿੱਥੋਂ ਤੱਕ ਉਹਦੀ ਜੀਭ ਪਹੁੰਚ ਜਾਂਦੀ ਹੈ, ਜਿੱਥੇ ਉਹ ਆਪਣਾ ਸਲਾਈਵਾ ਲਾ ਲੈਂਦਾ, ਉਹ ਜ਼ਖਮ ਕਦੇ ਵੀ ਖਰਾਬ ਨਹੀਂ ਹੁੰਦਾ।
ਜੀ ਬਿਲਕੁਲ।
ਠੀਕ ਹੈ, ਤੇ ਉਹ ਚੱਟਣ ਦੇ ਜ਼ਰੀਏ ਕੀ ਲਾਉਂਦਾ ਉੱਥੇ?
ਆਪਣਾ ਸਲਾਈਵਾ।
ਆਪਣਾ ਸਲਾਈਵਾ। ਠੀਕ ਹੈ, ਸੋ ਉਹ ਕਮਾਲ ਦੀ ਮੈਡੀਸਨ ਜਿਹੜੀ ਰੱਬ ਨੇ ਬਣਾਈ ਹੈ, ਉਹਨੂੰ ਅਸੀਂ ਸਵੇਰੇ ਸਵੇਰੇ ਉੱਠਦਿਆਂ ਹੀ ਬ੍ਰਸ਼ ਪੇਸਟ ਲੈ ਕੇ ਕੈਮੀਕਲ ਪਾ ਕੇ ਉਹਨੂੰ ਤੇ ਬਾਹਰ ਥੁੱਕ ਦੇਣਾ, ਉਹਨੂੰ ਸਰੀਰ ਦੇ ਵਿੱਚ ਲੈਣਾ ਹੀ ਨਹੀਂ, ਤੇ ਨਾਲ ਉਹ ਕੈਮੀਕਲ ਜਿਹੜੇ ਨੇ ਪਾ ਲੈਣੇ ਨੇ ਵਿੱਚ।
ਜੀ।
ਬਹੁਤ ਸਾਰੇ ਬ੍ਰਸ਼ ਮਾਰਕੀਟ 'ਚ ਐਸੇ ਨੇ, ਐਸੀ ਪਲਾਸਟਿਕ ਦੇ ਬਣੇ ਹੋਏ ਨੇ ਜਿਹੜੀ ਹਾਰਮਫੁਲ ਹੈਗੀ ਹੈ।
ਜੀ।
ਇੱਕ ਹਰ ਇੱਕ ਨਾ ਪਲਾਸਟਿਕ ਦੇ ਇੱਕ ਕੋਈ ਬਰਤਨ ਹੋਏ ਤੇ ਉਹਦੇ ਪਿੱਛੇ ਇੱਕ ਟਰਾਇੰਗਲ ਬਣਿਆ ਹੁੰਦਾ, ਉਹਦੇ ਵਿੱਚ ਅੰਕ ਲਿਖੇ ਹੁੰਦੇ ਨੇ।
ਜੀ।
ਉਹ 2 ਅੰਕ ਵਾਲੀ ਜਿਹੜੀ ਪਲਾਸਟਿਕ ਹੈ ਨਾ, HDPE ਉਹਨੂੰ ਕਹਿੰਦੇ ਨੇ I think, ਅਗਰ ਮੈਂ ਸਹੀ ਕਹਿ ਰਿਹਾ ਤੇ ਤੇ ਭੁੱਲ ਨਹੀਂ ਗਿਆ।
ਜੀ।
ਤੇ ਉਹ ਪਲਾਸਟਿਕ ਜਿਹੜੀ ਹੈ ਉਹ ਸਭ ਤੋਂ ਬੈਸਟ ਹੁੰਦੀ ਹੈ, ਜਿਹੜੀ ਕਿਤੇ ਵੀ ਕੰਟੈਮੀਨੇਸ਼ਨ ਨਹੀਂ ਦਿੰਦੀ।
ਜੀ।
ਸੋ ਅਗਰ ਤੇ ਬ੍ਰਸ਼ ਤੁਹਾਡਾ ਉਸ ਪਲਾਸਟਿਕ ਦਾ ਬਣਿਆ ਤੇ ਉਹਨੇ ਤੁਹਾਨੂੰ ਕੋਈ ਨੁਕਸਾਨ ਨਹੀਂ ਕਰਨਾ, ਲੇਕਿਨ ਅਗਰ ਉਹ ਮਾੜੀ ਪਲਾਸਟਿਕ ਦਾ ਕਿਸੇ ਬਣਿਆ ਹੈ ਤੇ ਉਹਨੇ ਬਹੁਤ ਸਾਰੇ ਈਵਨ then cancer ਪੈਦਾ ਕਰਨ ਵਾਲੇ ਜਿਹੜੇ ਹਾਨੀਕਾਰਕ ਨੇ, ਐਡੇ ਖਤਰਨਾਕ ਕੈਮੀਕਲ ਨੇ, ਉਹ ਵੀ ਉਹਨਾਂ ਪਲਾਸਟਿਕ ਦੇ ਵਿੱਚ ਹੁੰਦੇ ਨੇ।
ਜੀ।
ਸੋ ਪੇਸਟਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕਈ ਤਰ੍ਹਾਂ ਦੇ ਕੈਮੀਕਲ ਇਸਤੇਮਾਲ ਹੁੰਦੇ ਨੇ, ਤੇ ਅਸੀਂ ਸਵੇਰੇ ਸਵੇਰੇ ਆਦਤ ਬਣਾ ਲਈ ਹੈ ਕਿ ਉੱਠਦਿਆਂ ਸਾਰ ਹੀ ਉਹ ਕੈਮੀਕਲਾਂ ਨਾਲ ਮੂੰਹ ਨੂੰ ਭਰ ਲੈਣਾ ਤੇ ਸਲਾਈਵਾ ਜਿਹੜਾ ਉਹਨੂੰ ਖਤਮ ਕਰ ਲੈਣਾ। ਇਹ ਸਭ ਤੋਂ ਵੱਡੀ ਗਲਤੀ ਹੈ।
ਜੀ।
ਸੋ ਇਸ ਗਲਤੀ ਨੂੰ ਸਭ ਤੋਂ ਪਹਿਲਾਂ ਸੁਧਾਰਨਾ ਚਾਹੀਦਾ ਹੈ। ਪਹਿਲੀ ਗੱਲ ਤੇ ਪੇਸਟ ਚੁਣਨ ਲੱਗਿਆਂ ਧਿਆਨ ਰੱਖੋ ਕਿ ਪੇਸਟ ਕੋਈ ਵੀ ਹਾਰਮਫੁਲ ਕੈਮੀਕਲਸ ਵਾਲੀ ਨਾ ਚੁਣੋ। ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਬਾਇਓਕੈਮੀਕਲ ਬੇਸਡ ਪੇਸਟਾਂ ਬਣਾਉਂਦੀਆਂ ਨੇ, ਉਹਨੂੰ ਕਰ ਲਓ ਜਾਂ ਫਿਰ ਦਾਤਣ ਕਰ ਲਓ। ਹਾਂਜੀ, ਸੋ ਕਰੋ ਕਦੋਂ?
ਜੀ।
ਬੈਸਟ ਟਾਈਮ ਹੈ ਰਾਤ ਨੂੰ ਕਰਨ ਦਾ।
ਜੀ।
ਰਾਤ ਨੂੰ ਜਦੋਂ ਤੁਸੀਂ ਬ੍ਰਸ਼ ਕਰ ਲੋਗੇ ਜਾਂ ਪੇਸਟ ਕਰ ਆਪਣਾ ਦਾਤਣ ਕਰ ਲੋਗੇ ਤੇ ਉਹਦੇ ਨਾਲ ਕੀ ਹੈ, ਜਿਹੜਾ ਅੰਨ ਕਣ ਜਿਹੜੇ ਫਸੇ ਸੀ ਦੰਦਾਂ ਚੋਂ ਨਿਕਲ ਜਾਣਗੇ ਤੇ ਉਹ ਸਾਫ਼ ਹੋ ਗਿਆ। ਹੁਣ ਉਹ ਉਹਦੇ ਚ ਸੜਨ ਗਲਣ ਵਾਲਾ ਬੁਰਾ ਬੈਕਟੀਰੀਆ ਪੈਦਾ ਨਹੀਂ ਹੋਏਗਾ।
ਜੀ।
ਸਿਰਫ ਤੁਹਾਡਾ ਗੱਟ ਦਾ ਜਿਹੜਾ ਚੰਗਾ ਬੈਕਟੀਰੀਆ ਉਹ ਟਰੈਵਲ ਕਰਕੇ ਮੂੰਹ ਤੱਕ ਆਏਗਾ ਤੇ ਉੱਥੇ ਉਹ ਵਿਟਾਮਿਨ B12 ਬਣਾਏਗਾ।
ਜੀ।
ਨਾਲ ਹੀ ਤੁਹਾਡੇ ਸਲਾਈਵਾ ਨੂੰ ਇੱਕ ਮੈਡੀਸਨ ਬਣਾ ਦੇਗਾ ਉਹ, ਤੇ ਉਹ ਹੀ ਫਿਰ ਫਾਇਦੇਮੰਦ ਹੈ। ਸੋ ਬ੍ਰਸ਼ ਕਰਨ ਦੀ ਆਦਤ ਰਾਤ ਵੇਲੇ ਪਾਓ ਤਾਂ ਕਿ ਰਾਤ ਮੂੰਹ ਸਾਫ਼ ਹੋ ਜਾਏ, ਗੰਦਗੀ ਵੀ ਨਾ ਵਿੱਚ ਇਕੱਠੀ ਹੋਵੇ ਤੇ ਜਿਹੜਾ ਬੈਕਟੀਰੀਆ ਉਹ ਆਪਣਾ ਕੰਮ ਕਰੇ ਤੇ ਉਹਨੇ ਜਿਹੜੀ ਮੈਡੀਸਨ ਬਣਾਈ ਉਹਦਾ ਫਾਇਦਾ ਵੀ ਸਵੇਰੇ ਲੈ ਸਕੋ।
ਜੀ।
ਸੋ ਪਹਿਲੀ ਗਲਤੀ ਤੇ ਇਹ ਹੈਗੀ ਹੈ ਜਿਹਨੂੰ ਸੁਧਾਰਨ ਦੀ ਲੋੜ ਹੈ।
ਜੀ।
ਦੂਸਰੀ ਜਿਹੜੀ ਗਲਤੀ ਹੈ, ਉਹ ਹੈਗੀ ਹੈ ਫਿਰ ਬਰੱਸ਼ ਕਰ ਲਿਆ ਤੇ ਫਿਰ ਅਗਲਾ ਕੰਮ ਕਿਹੜਾ ਹੁੰਦਾ?
ਚਾਹ ਪੀ ਲਈਏ।
ਚਾਹ ਪੀ ਲਈਏ ਜੀ। ਚਾਹ ਜਾਂ ਕੌਫੀ ਨਾਂ ਦੀ ਇੱਕ ਬਿਮਾਰੀ ਜਿਹੜੀ ਅਸੀਂ ਲਾ ਲਈ ਹੋਈ ਹੈ।
ਜੀ।
ਨੁਕਸਾਨ ਇਹਦਾ ਕੀ ਹੈਗਾ ਹੈ ਕਿ ਜਿਹੜਾ ਰਾਤ ਦਾ ਤੁਸੀਂ ਖਾਣਾ ਖਾਧਾ ਆ, ਇਹ ਸਾਰਾ ਨਹੀਂ ਪਚਦਾ। ਸ਼ਾਸਤਰਾਂ 'ਚ ਸ਼ੁਰੂ ਤੋਂ ਕਿਹਾ ਗਿਆ ਕਿ ਰਾਤ ਦਾ ਖਾਣਾ ਬਿਲਕੁਲ ਲਾਈਟ ਖਾਓ। ਅੱਜ ਕੱਲ੍ਹ ਮੈਡੀਕਲ ਜਿਹੜੀ ਹੈਗੀ ਤੁਹਾਡੀ ਲਾਈਨ, ਜਿਹੜੀ ਸਾਇੰਸ ਹੈ, ਇਹ ਵੀ ਸੁਜੈਸਟ ਕਰਦੀ ਹੈ ਕਿ ਰਾਤ ਦਾ ਖਾਣਾ ਬਿਲਕੁਲ ਹਲਕਾ ਹੋਣਾ ਚਾਹੀਦਾ। ਲੇਕਿਨ ਅਸੀਂ ਤੇ ਰਾਤ ਦੀਆਂ ਸਾਰੀਆਂ ਪਾਰਟੀਆਂ ਠੂਸੀਆਂ ਹੁੰਦੀਆਂ।
ਜੀ ਬਿਲਕੁਲ।
ਹਾਂਜੀ, ਰੱਜ ਕੇ ਖਾਣਾ, ਟਕਾ ਕੇ, ਹਾਂ, ਤੁੰਨ ਕੇ ਖਾਣਾ ਹੈ।
ਰਾਤ ਨੂੰ ਕਹਿੰਦੇ ਤੁੰਨ ਕੇ ਖਾਓ।
ਹਾਂਜੀ, ਸਾਰਾ ਦਿਨ ਤੇ ਟਾਈਮ ਹੀ ਨਹੀਂ ਮਿਲਿਆ।
ਜੀ।
ਤੇ ਰਾਤ ਦਾ ਖਾਣਾ ਖਾ ਕੇ ਜਾਣਾ ਆ ਸੌਂ, ਉਹ ਖਾਣਾ ਸਾਰਾ ਨਹੀਂ ਪਚਿਆ ਹੁੰਦਾ। ਜਿਹੜਾ ਬਚਿਆ ਹੋਇਆ ਖਾਣਾ ਆ, ਉਹ ਪੇਟ ਦੇ ਵਿੱਚ ਹੁਣ ਗਰਮੀ ਹੈ, ਇੰਨੀ ਗਰਮੀ 'ਚ ਤੁਸੀਂ ਖਾਣਾ ਬਾਹਰ ਰੱਖ ਕੇ ਦੇਖ ਲਓ 7-8 ਘੰਟੇ ਤੋਂ ਉਹਨੇ ਖਰਾਬ ਹੋਣਾ ਹੈ।
ਜੀ। ਜੀ।
ਤੇ ਉਹ ਗਰਮੀ 'ਚ ਪਿਆ ਪੇਟ ਦੇ ਵਿੱਚ ਵੀ ਖਰਾਬ ਹੋਇਆ ਹੈ। ਸੋ ਉਹਦੇ 'ਚ ਪਹਿਲਾਂ ਹੀ ਥੋੜ੍ਹੇ ਐਸਿਡ ਬਣੇ ਹੋਏ ਨੇ, ਤੇ ਜਦੋਂ ਤੁਸੀਂ ਉਹਦੇ ਉੱਤੇ ਚਾਹ ਤੇ ਕੌਫੀ ਪਾ ਲੈਂਦੇ ਹੋ ਤੇ ਉਹ ਫਿਰ ਤੁਹਾਡਾ ਐਸਿਡ ਨੂੰ ਕਈ ਗੁਣਾ ਵਧਾ ਦਿੰਦੀ ਹੈ।
ਜੀ।
ਤੇਜ਼ਾਬ ਬਣਦਾ ਪੈਂਦਾ ਉੱਥੇ, ਤੁਹਾਡੇ ਬਲੱਡ ਦਾ ਜਿਹੜਾ ਇਨਵਾਇਰਮੈਂਟ ਆ ਉਹ ਐਸਿਡਿਕ ਬਣਦਾ ਪੈਂਦਾ ਆ, ਤੇ ਫਿਰ ਉਹਦਾ ਨਤੀਜਾ ਕੀ ਹੁੰਦਾ ਹੈ? ਗੈਸ, ਬਲੋਟਿੰਗ ਤੇ ਐਸਿਡਿਟੀ, ਫਿਰ ਅਲਸਰ, ਠੀਕ ਹੈ, ਬਹੁਤ ਸਾਰੀਆਂ ਪ੍ਰੋਬਲਮ ਜਿਹੜੀਆਂ ਨੇ ਉਹ ਪੈਦਾ ਕਰ ਦਿੰਦਾ।
ਜੀ।
ਹੁਣ ਜਿਹਦਾ ਵੀ ਬਲੱਡ ਐਸਿਡਿਕ ਹੋ ਗਿਆ, ਬਲੱਡ ਦਾ ਯਾਨੀ ਕਿ ਸਰੀਰ ਦਾ ਇਨਵਾਇਰਮੈਂਟ ਐਸਿਡਿਕ ਹੋ ਗਿਆ, ਉਹ ਤੰਦਰੁਸਤ ਰਹਿ ਹੀ ਨਹੀਂ ਸਕਦਾ।
ਜੀ।
ਇਹ ਸਦੀਆਂ ਤੋਂ ayurveda ਦੇ ਵਿੱਚ ਪ੍ਰਮਾਣਿਤ ਹੈ ਔਰ ਅੱਜ ਇਹ ਮੈਡੀਕਲ ਲਾਈਨ ਦੇ ਵਿੱਚ ਵੀ ਪ੍ਰਮਾਣਿਤ ਹੈਗਾ। ਤੋ ਇਹ ਜਿਹੜਾ ਸਭ ਤੋਂ ਵੱਡੀ ਗਲਤੀ ਜਿਹੜੀ ਹੈ, ਸਵੇਰੇ ਸਵੇਰੇ ਉੱਠ ਕੇ ਚਾਹ ਪੀਣੀ, ਤੇ ਉਹ ਵੀ ਕਿਹੜੀ ਪੀਣੀ? ਦੁੱਧ ਵਾਲੀ ਤੇ ਚੀਨੀ ਵਾਲੀ।
ਜੀ।
ਹਾਂਜੀ, ਸੋ ਬਹੁਤ ਵੱਡੀ ਇਹ ਗਲਤੀ ਦੂਜੀ ਹੋ ਰਹੀ ਹੈ। ਸੋ ਇਸ ਗਲਤੀ ਨੂੰ ਸੁਧਾਰਨ ਦੀ ਲੋੜ ਹੈ। ਚਾਹ ਜਾਂ ਕੌਫੀ ਸਵੇਰੇ ਉੱਠਦਿਆਂ ਇਹਦਾ ਕੋਈ ਕੰਮ ਨਹੀਂ ਹੈਗਾ ਜੀ, ਇਸ ਨੂੰ ਬੰਦ ਕਰ ਦੇਣਾ ਚਾਹੀਦਾ ਹੈ, ਕਦੇ ਵੀ ਨਹੀਂ ਪੀਣੀ ਚਾਹੀਦੀ। ਜੇ ਪੀਣੀ ਹੈ ਤਾਂ ਤੁਸੀਂ ਇਸ ਤਰ੍ਹਾਂ ਬਲੈਕ ਟੀ ਜਾਂ ਗ੍ਰੀਨ ਟੀ ਪੀਓ, ਲੇਕਿਨ ਉਹ ਬਾਅਦ 'ਚ ਪੀਓ।
ਜੀ।
ਸਵੇਰ ਦਾ ਜਿਹੜਾ ਟਾਈਮ ਨਿਕਲ ਜੇ, ਜਦੋਂ ਤੁਸੀਂ ਸੈਰ ਸੂਰ ਕਰਕੇ ਆ ਗਏ ਹੋ, ਥੋੜ੍ਹਾ ਹਲਕਾ ਨਾਸ਼ਤਾ ਫਰੂਟ ਵਗੈਰਾ ਕਰ ਲਿਆ, ਉਸ ਤੋਂ ਬਾਅਦ ਜਾ ਕੇ ਕਿਤੇ 1-2 ਘੰਟੇ ਰੁਕ ਕੇ ਜੇ ਕਿਤੇ ਪੀਣੀ ਹੈ ਚਾਹ ਤੁਸੀਂ ਪੀ ਸਕਦੇ ਹੋ, ਲੇਕਿਨ ਉਹ ਵੀ ਬਲੈਕ ਟੀ ਜਾਂ ਗ੍ਰੀਨ ਟੀ ਪੀਓ। ਦੁੱਧ ਵਾਲੀ ਚਾਹ ਜਿੱਥੋਂ ਤੱਕ ਹੋ ਸਕੇ ਉਹਨੂੰ ਅਵੋਇਡ ਹੀ ਕਰੋ।
ਜੀ।
ਤੀਸਰੀ ਗਲਤੀ ਜਿਹੜੀ ਹੈ ਉਹ ਅਸੀਂ ਕਰ ਰਹੇ ਹਾਂ ਕਿ ਬਹੁਤ ਸਾਰੇ ਲੋਕੀ ਸਵੇਰੇ ਉੱਠ ਕੇ ਪਾਣੀ ਨਹੀਂ ਪੀਂਦੇ।
ਜੀ।
ਜਦ ਕਿ ਸਵੇਰੇ ਉੱਠ ਕੇ ਹਲਕਾ ਕੋਸਾ ਪਾਣੀ ਪੀਣਾ ਸਰੀਰ ਵਾਸਤੇ ਬਹੁਤ ਹੀ ਲਾਹੇਵੰਦ ਹੈਗਾ।
ਜੀ।
ਨਾ ਠੰਡਾ ਪਾਣੀ, ਨਾ ਬਹੁਤ ਜ਼ਿਆਦਾ ਗਰਮ, ਕੋਸਾ ਪਾਣੀ।
ਉਹ ਕੋਸਾ ਪਾਣੀ ਜਿਹੜਾ ਹੈ, ਉਹ ਕਰਦਾ ਕੀ ਹੈ ਕਿ ਤੁਹਾਡੀ ਬਾਡੀ ਦਾ ਟੈਂਪਰੇਚਰ ਰਾਤ ਜਦੋਂ ਤੁਸੀਂ ਸੁੱਤੇ ਹੁੰਦੇ ਹੋ ਤੇ ਇਹ ਡਾਊਨ ਹੋ ਜਾਂਦਾ ਹੈ।
ਜੀ।
ਤੇ ਜਦੋਂ ਤੁਸੀਂ ਕੋਸਾ ਪਾਣੀ ਪੀਂਦੇ ਹੋ, ਜੇ ਠੰਡਾ ਪਾਣੀ ਪੀਓਗੇ ਤੇ ਉਸ ਟੈਂਪਰੇਚਰ ਨੂੰ ਇੱਕ ਵਾਰੀ ਹੋਰ ਡਾਊਨ ਕਰੇਗਾ। ਫਿਰ ਜਦੋਂ ਤੁਸੀਂ ਉੱਠ ਕੇ ਤੁਰੋ ਫਿਰੋਗੇ, ਜਦੋਂ ਐਨਰਜੀ ਸਰੀਰ 'ਚ ਬਣੇਗੀ, ਫਿਰ ਜਾ ਕੇ ਉਹ ਟੈਂਪਰੇਚਰ ਸਹੀ ਹੋਏਗਾ। ਓਨਾ ਚਿਰ ਤੱਕ ਤੁਸੀਂ ਕਮਜ਼ੋਰੀ ਫੀਲ ਕਰੋਗੇ, ਬਲੱਡ ਸਰਕੂਲੇਸ਼ਨ ਲੋ ਹੋ ਜਾਏਗਾ, ਸੈੱਲਾਂ ਤੱਕ ਆਕਸੀਜਨ ਦੀ ਸਪਲਾਈ ਘਟੇਗੀ ਓਨਾ ਚਿਰ।
ਜੀ।
ਹਾਂਜੀ, ਲੇਕਿਨ ਜੇ ਤੁਸੀਂ ਸਵੇਰੇ ਉੱਠਦਿਆਂ ਸਾਰ ਹੀ ਪਹਿਲਾਂ ਕੋਸਾ ਪਾਣੀ ਪੀ ਲੈਂਦੇ ਹੋ ਤੇ ਦੋ ਫਾਇਦੇ ਹੋਣੇ ਨੇ। ਇੱਕ ਤੇ ਉਹਨੇ ਉਸੇ ਵੇਲੇ ਤੁਹਾਡੇ ਬੋਡੀ ਦਾ ਟੈਂਪਰੇਚਰ ਅੰਦਰੋਂ ਅਪ ਕਰ ਦੇਣਾ ਤੇ ਉਹਦੇ ਨਾਲ ਤੁਹਾਡਾ ਟੈਂਪਰੇਚਰ ਜਦੋਂ ਸਹੀ ਹੋ ਜਾਣਾ ਤੇ ਬਲੱਡ ਸਰਕੂਲੇਸ਼ਨ ਸਹੀ ਹੋ ਜਾਣਾ।
ਜੀ।
ਤੇ ਉਸੇ ਵੇਲੇ ਸੈੱਲਾਂ ਨੂੰ ਜ਼ਰੂਰੀ ਜਿਹੜੇ ਨਿਊਟ੍ਰੀਐਂਟਸ ਨੇ, ਆਕਸੀਜਨ ਹੈ, ਉਹ ਪ੍ਰੋਪਰ ਮਿਲ ਜਾਂਦੀ ਹੈ। ਇਹ ਵੱਡਾ ਫਾਇਦਾ ਹੁੰਦਾ। ਦੂਸਰਾ ਫਾਇਦਾ ਜਿਹੜਾ ਗਰਮ ਪਾਣੀ ਦਾ, ਜਿਹੜੇ ਰਾਤ ਦਾ ਤੁਸੀਂ ਖਾਣਾ ਬਚਿਆ ਸੀਗਾ ਥੋੜ੍ਹਾ, ਠੀਕ ਹੈ, ਕੋਸ਼ਿਸ਼ ਤੇ ਕਰੋ ਕਿ ਰਾਤ ਨੂੰ ਬਿਲਕੁਲ ਹਲਕਾ ਖਾਣਾ ਖਾਓ, ਫਿਰ ਵੀ ਜਿਹੜਾ ਬਚ ਗਿਆ ਉਹ ਉਹਨੇ ਖਰਾਬ ਤੇ ਹੋਣਾ ਹੀ ਹੈ, ਜਿਹੜਾ ਨਹੀਂ ਬਚਿਆ ਅਜੇ। ਤੇ ਉਹਦੇ ਵਿੱਚ ਜਿਹੜੇ ਥੋੜ੍ਹੇ ਬਹੁਤ ਐਸਿਡ ਬਣੇ ਨੇ, ਉਹ ਪਾਣੀ ਦੇ ਨਾਲ ਨਿਊਟਰਲ ਹੋ ਜਾਂਦੇ।
ਜੀ।
ਤੇ ਸਾਡਾ ਪਾਣੀ ਜਿਹੜਾ ਹੈ ਉਹ, ਕਿਉਂਕਿ ਉਹਦਾ ਪੀਐਚ ਲੈਵਲ ਜਿਹੜਾ ਉਹ 7.8 ਦੇ ਲਾਗੇ ਹੋਣਾ ਚਾਹੀਦਾ।
ਜੀ।
ਇਹੋ ਜਿਹਾ ਪਾਣੀ ਜਦੋਂ ਪੀਏ ਤੇ ਤਾਂ ਕਿ ਉਹ ਜਿਹੜੇ ਐਸਿਡ ਨੂੰ ਥੋੜ੍ਹਾ ਉਹ ਡਿਲੂਟ ਕਰ ਦੇਵੇ। ਉਹਨੇ ਸ਼ਾਂਤ ਨਹੀਂ ਕਰਨਾ, ਲੇਕਿਨ ਮੁੜ ਕੇ ਉਹਦੇ 'ਚ ਡਿਲੂਟ ਜ਼ਰੂਰ ਹੋ ਜਾਂਦੇ ਨੇ ਤੇ ਉਹਦੇ ਨਾਲ ਤੁਹਾਡੀ ਸਿਹਤ ਨੂੰ ਬਹੁਤ ਜ਼ਿਆਦਾ ਪੋਜ਼ੀਟਿਵ ਇਫੈਕਟ ਮਿਲਦੇ ਨੇ ਤੇ ਤੁਸੀਂ ਬਿਮਾਰੀਆਂ ਤੋਂ ਜਿਹੜਾ ਬਚਾਅ ਹੁੰਦਾ ਹੈ। ਤੇ ਕੋਸ਼ਿਸ਼ ਕਰੋ ਕਿ ਸਵੇਰੇ 2 ਤੋਂ 3 ਗਲਾਸ ਕੋਸਾ ਪਾਣੀ ਪੀਓ।
ਜੀ।
ਅਗਲੀ ਜਿਹੜੀ ਚੌਥੀ ਗਲਤੀ ਹੈ, ਉਹ ਕਰਦੇ ਆ ਕਿ ਸਵੇਰੇ ਉੱਠ ਕੇ ਸੈਰ ਨਾ ਕਰਨਾ।
ਜੀ।
ਜ਼ਿਆਦਾਤਰ ਲੋਕ ਅੱਜ ਕੱਲ੍ਹ ਸੌਣਾ ਜਿਹੜਾ ਹੁਣ ਬਾਹਰ ਦਾ ਤੇ ਰਿਹਾ ਨਹੀਂ। ਕਿਹੜੇ ਹੁਣ ਪਿੰਡਾਂ ਦੇ ਵਿੱਚ ਸੌਂਦੇ ਸੀ, ਬਾਹਰ ਮੰਜੇ ਲੱਗ ਜਾਣੇ ਜੀ, ਉੱਥੇ ਸੌਣਾ, ਮੱਛਰਦਾਨੀਆਂ ਲਾ ਜਾਣੀਆਂ ਤੇ ਖੁੱਲ੍ਹੇ ਵਾਤਾਵਰਨ 'ਚ ਸੌਣਾ।
ਜੀ।
ਉੱਥੇ ਤੇ ਖੁੱਲ੍ਹਾ ਵਾਤਾਵਰਨ ਸੀਗਾ, ਉੱਥੇ ਤੇ ਤੁਸੀਂ ਰਾਤ ਜਿਹੜੀ ਕਾਰਬਨ ਡਾਈਆਕਸਾਈਡ ਛੱਡ ਰਹੇ ਹੋ, ਉਹਨੇ ਨਾਲੋਂ ਨਾਲ ਹੀ ਦੂਰ ਚਲੀ ਜਾਣਾ ਤੇ ਤੁਹਾਨੂੰ ਚੰਗੀ ਆਕਸੀਜਨ ਮਿਲਦੀ ਰਹਿਣੀ ਹੈ। ਅੱਜ ਕੱਲ੍ਹ ਇਨਸਾਨ ਨੇ ਸੌਣਾ ਹੁੰਦਾ ਕਮਰਿਆਂ ਦੇ ਵਿੱਚ, ਬੰਦ ਕਮਰਿਆਂ ਦੇ ਵਿੱਚ।
ਜੀ।
ਹੁਣ ਅੱਜ ਕੱਲ੍ਹ ਸਰਦੀ ਹੈ ਤੇ ਤਾਂ ਖਿੜਕੀ ਦਰਵਾਜ਼ਾ ਨਹੀਂ ਖੋਲ੍ਹਣਾ, ਠੰਡ ਆਉਣੀ ਹੈ। ਤੇ ਅੱਗੇ ਹੁਣ ਜਦੋਂ ਗਰਮੀ ਆ ਜਾਣੀ ਹੈ ਤੇ ਤਾਂ ਉਦੋਂ ਏਸੀ ਸ਼ੁਰੂ ਹੋ ਜਾਣਾ ਤੇ ਉਦੋਂ ਖਿੜਕੀ ਦਰਵਾਜ਼ਾ ਨਹੀਂ ਖੋਲ੍ਹਣਾ। ਸੋ ਸੌਣਾ ਜਿਹੜਾ ਤੁਸੀਂ ਬੰਦ ਕਮਰਿਆਂ ਦੇ ਵਿੱਚ, ਤੇ ਬੰਦ ਕਮਰਿਆਂ 'ਚ ਜਦੋਂ ਤੁਸੀਂ ਸੁੱਤੇ ਹੁੰਦੇ ਹੋ ਤੇ ਤੁਹਾਡੀ ਹਰ ਸਾਹ ਦੇ ਨਾਲ ਉਸ ਕਮਰੇ ਦੇ ਵਿੱਚ ਜਿਹੜੀ ਸੀਮਤ ਹਵਾ ਆ, ਉਹਦੇ ਵਿੱਚ ਆਕਸੀਜਨ ਦਾ ਲੈਵਲ ਘਟਦਾ ਜਾਂਦਾ ਹੈ ਤੇ ਕਾਰਬਨ ਡਾਈਆਕਸਾਈਡ ਦਾ ਵੱਧਦਾ ਜਾਂਦਾ ਹੈ।
ਜੀ।
ਸੋ ਜੇ ਤੁਸੀਂ ਉੱਠੇ ਹੋ ਤੇ ਉਸੇ ਤਰ੍ਹਾਂ ਹੀ ਤਿਆਰ ਹੋ ਕੇ ਤੇ ਫਿਰ ਹਫੜਾ ਤਫੜੀ 'ਚ ਆਪਣਾ ਨਾਸ਼ਤਾ ਕੀਤਾ ਤੇ ਆਪਣੇ ਕੰਮ ਵੱਲ ਨਿਕਲ ਗਏ, ਜਾ ਕੇ ਦਫ਼ਤਰਾਂ ਦੇ ਵਿੱਚ ਫੇਰ ਬੰਦ ਕਮਰਿਆਂ 'ਚ ਬਹਿ ਜਾਣਾ।
ਜੀ।
ਹਾਂਜੀ, ਅੱਜ ਕੱਲ੍ਹ ਕਾਰਾਂ ਹਰ ਕਿਸੇ ਕੋਲ ਨੇ ਤੇ ਉਹਦੇ 'ਚ ਤੁਸੀਂ ਬੰਦ ਤੇ ਬਹਿ ਜਾਣਾ। ਤੇ ਜਿਹੜੀ ਆਕਸੀਜਨ ਰਾਤ ਦੀ ਤੁਹਾਨੂੰ ਘੱਟ ਮਿਲੀ ਹੈਗੀ, ਉਹ ਪੂਰੀ ਕਿੱਥੋਂ ਕਰੋਗੇ?
ਜੀ।
ਤੇ ਇਨਸਾਨ ਜਿਹੜਾ ਉਹ ਆਕਸੀਜਨ ਦਾ ਹੈ।
ਅਗਰ ਆਕਸੀਜਨ ਉਹਨੂੰ ਨਹੀਂ ਮਿਲ ਰਹੀ ਤੇ ਉਹ ਤੰਦਰੁਸਤ ਨਹੀਂ ਰਹਿ ਸਕਦਾ। ਇੱਕੋ ਹੀ ਖੁਰਾਕ ਹੈ ਜਿਹਨੂੰ ਸਿਰਫ 3 ਮਿੰਟ ਬੰਦ ਕਰੋ ਸਹੀ, ਜੀਵਨ ਲੀਲਾ ਹੀ ਸਮਾਪਤ ਹੋ ਜਾਂਦੀ ਹੈ।
ਜੀ।
ਸੋ ਜਦੋਂ ਤੁਸੀਂ ਸਵੇਰੇ ਉੱਠ ਕੇ ਬਾਹਰ ਖੁੱਲ੍ਹੇ ਵਾਤਾਵਰਨ 'ਚ ਖਾਸ ਕਰ ਸੈਰ ਕਰਦੇ ਹੋ, ਬ੍ਰਿਸਕ ਵਾਕਿੰਗ ਕਰਦੇ ਹੋ, ਤੇਜ਼ ਤੁਰਦੇ ਹੋ ਜਾਂ ਜੋਗਿੰਗ ਕਰਦੇ ਹੋ, ਐਕਸਰਸਾਈਜ਼ ਕਰਦੇ ਹੋ, ਤੇ ਉਹਦੇ ਨਾਲ ਕਿੰਨੇ ਫਾਇਦੇ ਮਿਲਦੇ ਨੇ। ਜਦੋਂ ਤੁਸੀਂ ਤੇਜ਼ ਤੁਰਨਾ, ਤੁਹਾਡਾ ਸਾਹ ਤੇਜ਼ ਹੋਣਾ ਸ਼ੁਰੂ ਹੋ ਜਾਣਾ। ਇੱਕ ਤੁਸੀਂ ਖੁੱਲ੍ਹੇ ਵਾਤਾਵਰਨ 'ਚ ਆ ਚੁੱਕੇ ਹੋ ਜਿੱਥੇ ਆਕਸੀਜਨ ਹੈਗੀ ਆ।
ਜੀ।
ਕਿਸੇ ਪਾਰਕ ਵਿੱਚ ਆ ਗਏ ਜਿੱਥੇ ਬੂਟੇ ਹੀ ਬੂਟੇ ਨੇ ਤੇ ਤੁਹਾਡੀ ਆਕਸੀਜਨ ਹੈਗੀ ਹੈ, ਤੇ ਤੁਸੀਂ ਘਰ ਦੇ ਪੋਲਿਊਸ਼ਨ ਚੋਂ ਬਾਹਰ ਜਾ ਚੁੱਕੇ ਹੋ ਤੇ ਉੱਥੇ ਤੁਹਾਨੂੰ ਉਹ ਆਕਸੀਜਨ ਸ਼ੁੱਧ ਮਿਲਣੀ ਹੈ। ਫਿਰ ਜਿਉਂ-ਜਿਉਂ ਸਾਹ ਤੇਜ਼ ਹੋਣਾ, ਤੁਸੀਂ ਐਕਸਰਸਾਈਜ਼ ਕਰਨੀ ਹੈ ਤੇ ਆਕਸੀਜਨ ਦਾ ਲੈਵਲ ਵਧਣਾ ਅੰਦਰ ਦਾ ਜਿਹੜਾ ਬਚਿਆ ਕੁਚਿਆ ਖਾਣਾ ਸੀ ਉਹ ਡਾਈਜੈਸਟ ਹੋ ਜਾਣਾ, ਉਹਦਾ ਕੰਮ ਹੋ ਜਾਣਾ, ਉਹਨੂੰ ਸਾਫ਼ ਹੋ ਜਾਣਾ ਉਹਨੇ, ਠੀਕ ਹੈ।
ਜੀ। ਜੀ।
ਨਾਲ ਹੀ ਤੁਹਾਡਾ ਜਿਹੜੇ muscle toning, nerves toning, joint toning, ਇਹ ਸਾਰਾ ਕੁਝ ਹੋਣਾ ਹੈ। ਸੋ ਇਹ ਵੱਡੀ ਗਲਤੀ ਅੱਜ ਲੋਕ ਕਰਦੇ ਨੇ ਕਿ ਸਵੇਰੇ ਉੱਠ ਕੇ ਆਲਸੀ ਇੰਨੇ ਹੋ ਗਏ ਨੇ ਕਿ ਸਵੇਰੇ ਸੈਰ ਤੇ ਨਹੀਂ ਜਾਣਾ। ਉਦੋਂ ਸੈਰ ਤੇ ਜਾਣਾ ਸ਼ੁਰੂ ਕਰਨਾ ਜਦੋਂ ਡਾਕਟਰ ਕਹੇਗਾ ਵੀ ਹੁਣ ਨਹੀਂ ਜੇ ਸਰਦਾ, ਸੈਰ ਕਰਿਆ ਕਰੋ, ਹੁਣ ਸ਼ੂਗਰ ਹੋ ਗਈ, ਨਹੀਂ ਤੇ ਹਾਰਟ ਅਟੈਕ ਹੋ ਜਾਏਗਾ।
ਸੈਰ ਕਰਿਆ ਕਰੋ।
ਉਦੋਂ ਜਾ ਕੇ ਮਜਬੂਰੀ ਨੂੰ ਸੈਰ ਕਰਨੀ ਹੈ। ਸੋ ਇਹਨੂੰ ਮਜਬੂਰੀ ਨਾਲ ਨਾ ਕਰੀਏ, ਇਹਨੂੰ ਅਸੀਂ ਆਪਣੀ ਇੱਕ ਪਹਿਲ ਬਣਾਈਏ, ਕਿਉਂਕਿ ਸਰੀਰ ਤੰਦਰੁਸਤ ਹੈ ਤੇ ਫੇਰ ਹੀ ਹਰ ਚੀਜ਼ ਇੰਜੋਏ ਹੋਣੀ ਹੈ।
ਜੀ।
ਸੋ ਸਰੀਰ ਕੋਲੋਂ ਕੰਮ ਲੈਣਾ ਸਿੱਖੀਏ। ਇਹ ਮਸ਼ੀਨ ਰੱਬ ਨੇ ਚੱਲਣ ਵਾਸਤੇ ਬਣਾਈ ਹੈ। ਅੱਜ ਅਸੀਂ ਸਾਰੇ ਮਿਹਨਤ ਦੇ ਕੰਮ ਮਸ਼ੀਨਾਂ ਨੂੰ ਦੇਈ ਜਾ ਰਹੇ ਹਾਂ ਤੇ ਆਪ ਬਹਿੰਦੇ ਜਾ ਰਹੇ ਹਾਂ, ਤੇ ਇਹ ਸਾਡਾ ਜਿਹੜਾ ਇਸ ਸਰੀਰ ਦਾ ਕੁਦਰਤੀ ਧਰਮ ਜਿਹੜਾ ਉਹਦੇ ਉਲਟ ਹੈ। ਤੇ ਜਦੋਂ ਅਸੀਂ ਕੁਦਰਤ ਦੇ ਉਲਟ ਹੁੰਦੇ ਹਾਂ ਤੇ ਫਿਰ ਪ੍ਰੋਬਲਮਸ ਹੁੰਦੀਆਂ।
ਜੀ।
ਸੋ ਕੁਦਰਤ ਨੇ ਸਾਨੂੰ ਜੀਵਾਂ ਨੂੰ ਚੱਲਣ ਫਿਰਨ ਦੌੜਨ ਭੱਜਣ ਵਾਸਤੇ ਬਣਾਇਆ। ਸੋ ਇਸ ਕਰਕੇ ਸਵੇਰੇ ਸਵੇਰੇ ਉੱਠ ਕੇ ਜਦੋਂ ਵਾਤਾਵਰਨ ਦੇ ਵਿੱਚ ਆਕਸੀਜਨ ਵੀ ਸ਼ੁੱਧ ਹੈਗੀ ਆ, ਬੂਟਿਆਂ ਨੇ ਤਾਜ਼ੀ ਤਾਜ਼ੀ ਆਕਸੀਜਨ ਦੇਣੀ ਸ਼ੁਰੂ ਕੀਤੀ ਹੈ, ਪੋਲਿਊਸ਼ਨ ਸਾਰਾ ਦਾ ਸਾਰਾ ਬੈਠਾ ਹੋਇਆ ਹੈ ਹਾਂਜੀ, ਤੇ ਉਸ ਟਾਈਮ ਦੇ ਉੱਤੇ ਜਿਹੜੀ ਆਕਸੀਜਨ ਲੈ ਲੈਣੀ ਹੈ ਭਰਪੂਰ, ਉਹਦੇ ਨਾਲ ਦਾ ਕੋਈ ਫਾਇਦਾ ਨਹੀਂ।
ਜੀ।
ਤੁਸੀਂ ਕਦੇ ਵੀ ਕਰਕੇ ਦੇਖ ਲਓ, ਸਵੇਰ ਦੀ ਸੈਰ ਕਰਕੇ ਸਾਰਾ ਦਿਨ ਤੁਹਾਡਾ ਤਾਜ਼ਗੀ ਭਰਿਆ ਲੰਘੇਗਾ, ਸਾਰਾ ਦਿਨ ਤੁਸੀਂ ਐਨਰਜੀ ਨਾਲ ਭਰਪੂਰ ਰਹੋਗੇ।
ਜੀ।
ਸੋ ਇਹ ਇੱਕ ਵੱਡੀ ਗਲਤੀ ਜਿਹੜੀ ਲੋਕ ਕਰਦੇ ਨੇ ਕਿ ਸੈਰ ਨਹੀਂ ਕਰਦੇ ਸਵੇਰੇ। ਸਵੇਰੇ ਜਾ ਕੇ ਹਰ ਕਿਸੇ ਨੂੰ ਸੈਰ ਕਰਨੀ ਚਾਹੀਦੀ ਹੈ, ਉੱਥੇ ਐਕਸਰਸਾਈਜ਼, ਜੋਗਿੰਗ ਜਾਂ ਬ੍ਰਿਸਕ ਵਾਕਿੰਗ ਘੱਟੋ ਘੱਟ ਜ਼ਰੂਰ ਕਰਨੀ ਚਾਹੀਦੀ ਹੈ, ਤੇ ਇੱਕ ਪਹਿਲਾ ਘੰਟਾ ਜਿਹੜਾ ਇਹ ਸਰੀਰ ਨੂੰ ਦੇਣਾ ਚਾਹੀਦਾ।
ਜੀ।
ਉਸ ਤੋਂ ਅਗਲੀ ਗਲਤੀ ਜਿਹੜੀ ਹੈ ਨਾ ਸਵੇਰੇ ਸਵੇਰੇ ਜਿਹੜੀ ਹੋਣ ਦੀ ਹੈ, ਉਹ ਲੋਕ ਫੜ ਲੈਂਦੇ ਨੇ ਫੋਨ।
ਜੀ।
ਉੱਠਦਿਆਂ ਸਾਰ ਹੀ, ਜਿਵੇਂ ਰਾਤ ਪਤਾ ਨਹੀਂ ਕਿਵੇਂ ਕਿੱਡੀ ਕੁ ਔਖੀ ਲੰਘੀ ਹੈ ਕਿ ਫੋਨ ਤੋਂ ਬਗੈਰ, ਹਾਂਜੀ, ਉੱਠਦਿਆਂ ਸਾਰ ਹੀ ਸਵੇਰੇ ਫੋਨ। ਇਹ ਸਭ ਤੋਂ ਵੱਡੀ ਗਲਤੀ ਹੈ। ਇੱਕ ਹੁੰਦਾ ਇੱਕ ਸਕਰੀਨ ਨੂੰ, ਇੱਕ ਛੋਟੀ ਜਿਹੀ ਸਕਰੀਨ ਨੂੰ ਦੇਖ ਕੇ ਉੱਥੇ ਅਸੀਂ ਉੱਥੇ ਕੁਝ ਵੀਡੀਓ ਦੇਖ ਕੇ ਉੱਥੇ ਖੁਸ਼ ਹੋ ਰਹੇ ਹੁੰਦੇ ਹਾਂ, ਤੇ ਇੱਕ ਹੁੰਦਾ ਤੁਸੀਂ ਬਾਹਰ ਖੁੱਲ੍ਹੇ ਵਾਤਾਵਰਨ 'ਚ ਦੇਖ ਕੇ ਖੁਸ਼ ਹੋ ਰਹੇ ਹੋ, ਲਾਈਫ ਨੂੰ ਦੇਖ ਕੇ ਖੁਸ਼ ਹੋ ਰਹੇ ਹੋ।
ਜੀ।
ਉਹ ਨਿਰਸੰਦੇਹ ਤੁਹਾਡਾ ਡੋਪਾਮਾਈਨ ਵਧਾਏਗੀ, ਲੇਕਿਨ ਇਹ ਜਿਹੜੀ ਸਕਰੀਨ ਹੈ ਇਹ ਤੁਹਾਡਾ ਡੋਪਾਮਾਈਨ ਜਿਹੜਾ ਉਹਨੂੰ ਸਗੋਂ ਡਿਸਟਰਬ ਕਰਦੀ ਹੈ। ਜਿੰਨਾ ਤੁਸੀਂ ਉਸ ਸਕਰੀਨ ਨੂੰ ਦੇਖੋਗੇ ਓਨਾ ਅਡਿਕਟ ਹੁੰਦੇ ਜਾਓਗੇ, ਤੇ ਤੁਹਾਨੂੰ ਇੱਕ ਦਿਨ ਲੱਗੇਗਾ ਕਿ ਸਕਰੀਨ ਨਹੀਂ ਦੇਖੀ, ਜਿਵੇਂ ਪਤਾ ਨਹੀਂ ਕੀ ਹੋ ਗਿਆ।
ਜੀ।
ਸੋ ਇਹ ਸਭ ਤੋਂ ਵੱਡਾ ਨੁਕਸਾਨ ਅਸੀਂ ਆਪਣੀਆਂ ਹੀ ਖੁਸ਼ੀਆਂ ਦਾ ਕਰਦੇ ਹਾਂ।
ਜਿਹੜਾ ਟਾਈਮ ਸਾਡਾ ਸਵੇਰੇ ਸਵੇਰੇ ਉੱਠ ਕੇ ਸੋਸ਼ਲ ਹੋਣ ਦਾ ਸੀ, ਕਿਉਂਕਿ ਰਾਤ ਹਰ ਕੋਈ ਇੰਡੀਵਿਜੂਅਲ ਹੋ ਜਾਂਦਾ, ਇਕੱਲੇ ਨੇ ਸੌਂ ਜਾਣਾ ਹੈ ਤੇ ਉਹ ਸਰੀਰ 8 ਘੰਟੇ ਜਿਹੜਾ ਉਹ ਅਸਲ 'ਚ ਅਸੀਂ ਜਿਹੜੇ ਆ ਸੋਸ਼ਲ ਐਨੀਮਲ ਆ।
ਜੀ।
ਇਨਸਾਨ ਨੂੰ ਜਿਹੜਾ ਬਣਾਇਆ ਉਹ ਸਮਾਜ ਦੇ ਵਿੱਚ ਬਣਾਇਆ, ਅਸੀਂ ਸੋਸ਼ਲ ਆ। ਤੇ ਸੋਸ਼ਲ ਉਦੋਂ ਹੋਵਾਂਗੇ ਜਦੋਂ ਅਸੀਂ ਘਰੋਂ ਨਿਕਲਾਂਗੇ ਤੇ ਦੂਸਰਿਆਂ ਦੇ ਨਾਲ ਮਿਲਾਂਗੇ।
ਜੀ।
ਅੱਜ ਇਹ ਵੱਡੀ ਪ੍ਰੋਬਲਮ ਹੋ ਗਈ ਹੈ ਕਿ ਘਰ 'ਚ ਵੀ ਅਗਰ 10 ਜੀ ਕਦੇ ਵਿਹਲੇ ਬੈਠੇ ਹੁੰਦੇ ਤੇ ਸਾਰਿਆਂ ਕੋਲ ਆਪਣੇ ਆਪਣੇ ਫੋਨ ਤੇ ਆਪਣੀ ਆਪਣੀ ਸਕਰੀਨਾਂ ਤੇ ਲੱਗੇ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਕੋਈ ਗੱਲਬਾਤ ਨਹੀਂ ਹੁੰਦੀ।
ਜੀ ਬਿਲਕੁਲ ਇੱਦਾਂ ਹੀ ਹੁੰਦਾ।
ਠੀਕ ਹੈ। ਤੇ ਜਦੋਂ ਆਪਸ ਦੇ ਵਿੱਚ ਕੋਈ ਗੱਲਬਾਤ ਨਹੀਂ ਹੁੰਦੀ ਤੇ ਵਿਚਾਰ ਸਾਂਝੇ ਕਿਵੇਂ ਹੋਣਗੇ? ਹਰ ਇੱਕ ਇੰਡੀਵਿਜੂਅਲ ਵਿਚਾਰਾਂ ਦਾ ਹੁੰਦਾ ਜਾ ਰਿਹਾ ਤੇ ਫਿਰ ਉਹਦਾ ਇੱਕ ਵੱਡਾ ਨੁਕਸਾਨ ਇਹ ਹੁੰਦਾ ਆ ਕਿ ਆਪਸ ਵਿੱਚ ਵਿਚਾਰ ਮੇਲ ਖਾਂਦੇ ਹੀ ਨਹੀਂ ਤੇ ਤਕਰਾਰ ਬਹੁਤ ਜਲਦੀ ਹੋ ਜਾਂਦੀ ਹੈ।
ਜੀ।
ਜੇ ਅਸੀਂ ਰਲ ਕੇ ਬੈਠਾਂਗੇ, ਉਹੀ ਟਾਈਮ ਜਿਹੜਾ ਸਕਰੀਨ ਨੂੰ ਨਾ ਦੇ ਕੇ ਅਗਰ ਤੁਸੀਂ ਕਿਸੇ ਪਾਰਕ ਦੇ ਵਿੱਚ ਨਿਕਲ ਜਾਂਦੇ ਆ, ਉੱਥੇ ਜਾ ਕੇ ਮਿਲਦੇ ਗਿਲਦੇ ਆ, ਲੋਕਾਂ ਨਾਲ ਗੱਲਾਂ ਹੁੰਦੀਆਂ ਨੇ ਜਾਂ ਉਹਨਾਂ ਦੇ ਨਾਲ ਰਲ ਕੇ ਸੈਰ ਕਰਦੇ ਆ, ਰਲ ਕੇ ਯੋਗਾ ਕਰਦੇ ਆ, ਐਕਸਰਸਾਈਜ਼ ਕਰਦੇ ਆ, ਤੇ ਉਹ ਇੱਕ ਸੋਸ਼ਲ, ਉਹ ਜਿਹੜਾ ਮਨ ਨੂੰ ਖੁਸ਼ੀ ਦੇਣੀ ਹੈ, ਜਿਹੜੀ ਕਦੇ ਵੀ ਜਿਹਦੀ ਐਡਿਕਸ਼ਨ ਨਹੀਂ ਹੁੰਦੀ, ਤੇ ਉਹ ਪਰਮਾਨੈਂਟ ਇੱਕ ਖੁਸ਼ੀਆਂ ਨੇ ਜਿਹੜੀਆਂ ਦੇਣੀਆਂ ਨੇ।
ਜੀ।
ਸੋ ਇਹ ਇੱਕ ਵੱਡੀ ਗਲਤੀ ਸਕਰੀਨ ਸਵੇਰੇ ਸਵੇਰੇ ਦੇਖਣਾ ਜਿਹੜਾ ਨਾ, ਇੰਨੀਆਂ ਤੇਜ਼ ਰੋਸ਼ਨੀਆਂ ਸਵੇਰੇ ਸਵੇਰੇ ਅੱਖਾਂ ਨੂੰ ਰਾਤ ਦੀ ਰੈਸਟ ਤੋਂ ਬਾਅਦ ਦੇ ਜਾਣੀਆਂ। ਤੇ ਕੁਦਰਤ ਨੇ ਦੇਖੋ ਨਿਯਮ ਬਣਾਇਆ ਕਿ ਸਵੇਰੇ ਜਦੋਂ ਤੁਸੀਂ ਉੱਠਦੇ ਹੋ ਤੇ ਹੌਲੀ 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 ਸੂਰਜ ਉੱਪਰ ਆਉਂਦਾ ਤੇ ਹੌਲੀ ਹੌਲੀ ਰੋਸ਼ਨੀ ਵੱਧਦੀ ਹੈ।
ਜੀ।
ਸੋ ਉਹ ਇੱਕ ਤੁਹਾਡੀਆਂ ਅੱਖਾਂ ਨੂੰ ਇੱਕ ਉਸੇ ਤਰ੍ਹਾਂ ਇੱਕ ਡਿਜ਼ਾਈਨ ਕੀਤਾ ਗਿਆ ਕਿ ਤੁਸੀਂ ਵੇਖਿਆ ਹੋਵੇਗਾ ਕਿ ਕਦੇ ਬਾਹਰ ਦੁਪਹਿਰ ਵੇਲੇ ਧੁੱਪ ਦੇ ਵਿੱਚੋਂ ਇੱਕਦਮ ਕਮਰੇ ਜਾਓ ਤਾਂ ਤੁਹਾਨੂੰ ਲੱਭਦਾ ਕੁਛ ਨਹੀਂ।
ਜੀ ਬਿਲਕੁਲ।
ਹਾਂਜੀ, ਜਾਂ ਹਨੇਰੇ ਕਮਰੇ ਚੋਂ ਇੱਕ ਵਾਰੀ ਇੱਕਦਮ ਬਾਹਰ ਜਾਓ ਤੇ ਇੱਕਦਮ ਅੱਖਾਂ ਚੁੰਧਿਆ ਜਾਂਦੀਆਂ ਨੇ ਤੇ ਉਹ ਇੱਕਦਮ ਖੁੱਲ੍ਹਦੀਆਂ ਨਹੀਂ।
ਜੀ।
ਸੋ ਕਿਉਂਕਿ ਇਹ ਇਸ ਤਰ੍ਹਾਂ ਨਹੀਂ ਡਿਜ਼ਾਈਨ ਕੀਤਾ ਸਾਡੇ ਸਰੀਰ ਨੂੰ ਕੁਦਰਤ ਨੇ ਕਿ ਇਸ ਤਰ੍ਹਾਂ ਦੇ ਝਟਕੇ ਸਵੇ, ਲੇਕਿਨ ਹੁਣ ਸਕਰੀਨ ਜਦੋਂ ਇੱਕਦਮ ਆਉਣੀ ਹੈ ਉਹਦੀ ਤੇ ਫਾਸਟ ਰੋਸ਼ਨੀ ਆਉਣੀ ਹੀ ਆਉਣੀ ਹੈ। ਉਹ ਅਸੀਂ ਇਹ ਜਿਹੜੇ ਕੁਦਰਤ ਦੇ ਖਿਲਾਫ ਅਸੀਂ ਜਾ ਰਹੇ ਹਾਂ, ਉਹ ਸਾਡੀ ਸੋਸ਼ਲ ਹੋਣ 'ਤੇ ਵੀ ਸਾਡਾ ਇਫੈਕਟ ਪੈ ਰਿਹਾ ਤੇ ਸਿਹਤ ਦੇ ਉੱਤੇ ਤੇ ਬੁਰਾ ਅਸਰ ਬਹੁਤ ਹੈਗਾ ਹੀ ਹੈ ਇਹਨਾਂ ਚੀਜ਼ਾਂ ਦਾ।
ਜੀ।
ਸੋ ਅਗਲੀ ਜਿਹੜੀ ਸਭ ਤੋਂ ਵੱਡੀ ਗਲਤੀ ਹੈ ਕਿ ਉਹ ਸਵੇਰੇ ਹੀ ਮਿੱਠੇ ਵਾਲੀਆਂ ਚੀਜ਼ਾਂ ਜਾਂ ਜੰਕ ਫੂਡ ਸਵੇਰੇ ਸਵੇਰੇ ਖਾਣਾ ਸ਼ੁਰੂ ਕਰ ਦੇਣਾ।
ਜੀ।
ਹੁਣ ਜ਼ਿਆਦਾਤਰ ਜਿਹੜਾ ਤੁਸੀਂ ਦੇਖੋਗੇ ਜਿਹੜੇ ਨਾਸ਼ਤੇ ਨੇ ਉਹਦੇ 'ਚ ਬ੍ਰੈਡ ਹੋ ਜਾਏਗਾ, ਹਾਂਜੀ, ਬਿਸਕਟ ਹੋ ਜਾਣਗੇ, ਚਾਹ ਹੋ ਜਾਏਗੀ।
ਜੀ।
ਹਾਂਜੀ, ਇੱਕ ਚਾਹ ਤੇ ਬੈੱਡ ਟੀ ਹੁੰਦੀ ਹੈ, ਹਾਂਜੀ, ਇੱਕ ਫਿਰ ਚਾਹ ਉੱਥੇ ਆਉਂਦੀ ਹੈ।
ਬੈੱਡ ਟੀ ਨਹੀਂ, ਬੈਟਰੀ
ਹਾਂ, ਉਹਨੂੰ ਸੈਲਫ ਮਾਰਨ ਵਾਲੀ, ਉਹ ਤੋਂ ਬਗੈਰ ਉੱਠਿਆ ਨਹੀਂ ਜਾਂਦਾ।
ਸੈਲਫ ਮਾਰਨ ਵਾਲੀ। ਜੀ।
ਇੱਕ ਤੇ ਉਹ ਚਾਹ ਚਾਹੀਦੀ ਹੈ ਤੇ ਇੱਕ ਉਸ ਤੋਂ ਬਾਅਦ ਫਿਰ ਚਾਹ ਹੁੰਦੀ ਹੈ ਨਾਸ਼ਤੇ ਦੇ ਨਾਲ ਚਾਹ।
ਜੀ।
ਤੇ ਉੱਥੇ ਵੀ ਕੀ ਹੁੰਦਾ ਫਿਰ ਜੰਕ ਫੂਡ।
ਜੀ ਬਿਲਕੁਲ।
ਬਿਸਕਟ, ਬ੍ਰੈਡ, ਜੈਮ, ਇਹੋ ਜਿਹੀਆਂ ਚੀਜ਼ਾਂ। ਤੇ ਇਹ ਜਿਹੜਾ ਨਾਸ਼ਤਾ ਆ ਉਹ ਕੈਲਰੀ ਨਾਲ ਭਰਪੂਰ, ਠੀਕ ਹੈ, ਪ੍ਰੋਟੀਨ, ਵਿਟਾਮਿਨ, ਮਿਨਰਲ ਤੋਂ ਬਿਲਕੁਲ ਰਹਿਤ।
ਸਾਡੇ ਬਜ਼ੁਰਗਾਂ ਨੇ ਸਮਝਾਇਆ ਸੀਗਾ ਕਿ ਸਵੇਰ ਦਾ ਨਾਸ਼ਤਾ ਬਾਦਸ਼ਾਹਾਂ ਵਰਗਾ।
ਜੀ।
ਠੀਕ ਹੈ, ਤੇ ਬਾਦਸ਼ਾਹੀ ਖਾਣੇ ਦੇ ਵਿੱਚ ਸਭ ਤੋਂ ਪਹਿਲਾਂ ਆਉਂਦੇ ਨੇ ਫਲ।
ਜੀ।
ਹਾਂਜੀ, ਫੇਰ ਆਉਂਦੇ ਨੇ ਨਟਸ, ਬਦਾਮ, ਅਖਰੋਟ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸੀ ਨਟਸ, ਜਿਹਨੂੰ ਡਰਾਈ ਫਰੂਟ ਕਹਿ ਲੈਂਦੇ ਹਾਂ, ਯਾਨੀ ਕਿ ਪਹਿਲਾਂ ਫਰੂਟ ਤੇ ਫਿਰ ਡਰਾਈ ਫਰੂਟ।
ਜੀ।
ਸੋ ਉਹ ਬਾਦਸ਼ਾਹੀ ਖਾਣਾ ਜਿਹੜਾ ਸੀ ਉਹਨੂੰ ਛੱਡ ਕੇ ਜਿਹੜਾ ਅਸਲ 'ਚ ਜੀਂਦਾ ਖਾਣਾ ਹੁੰਦਾ, ਜਿਹਨੇ ਤੁਹਾਨੂੰ ਪੋਸ਼ਣ ਦੇਣਾ ਹੈ, ਵਿਟਾਮਿਨ ਦੇਣੇ ਨੇ, ਮਿਨਰਲਸ ਦੇਣੇ ਨੇ, ਪ੍ਰੋਟੀਨ ਦੇਣਾ ਹੈ, ਗੁੱਡ ਫੈਟੀ ਐਸਿਡ ਦੇਣੇ ਨੇ, ਉਹਨੂੰ ਛੱਡ ਕੇ ਬਿਨਾਂ ਕਿਸੇ ਨਿਊਟ੍ਰੀਸ਼ਨ ਦਾ ਸਿਰਫ ਕੈਲਰੀ ਵਾਲਾ ਖਾਣਾ ਠੂਸਣਾ ਸਵੇਰੇ ਸਵੇਰੇ। ਪਹਿਲੀਆਂ ਕੈਲਰੀਜ਼ ਅਜੇ ਜੋ ਖਾਣਾ ਮਰ ਗਿਆ ਸੀ, ਸੜ ਗਿਆ ਸੀ, ਗਲ ਗਿਆ ਸੀ, ਉਹ ਕੈਲਰੀਜ਼ ਬਣੀਆਂ ਪਈਆਂ।
ਜੀ।
ਠੀਕ ਹੈ, ਉਹ ਸਵੇਰੇ ਸਵੇਰੇ ਉੱਠ ਕੇ ਇਹ ਖਾਣਾ, ਤੇ ਇਹ ਕੀ ਕਰਦਾ ਹੈ ਫਿਰ ਤੁਹਾਡੇ ਸਰੀਰ ਦੇ ਵਿੱਚ ਕੈਲਰੀਜ਼ ਦੀ ਭਰਮਾਰ ਕਰ ਦਿੰਦਾ, ਤੇ ਇੰਨੀਆਂ ਕੈਲਰੀਜ਼ ਸਰੀਰ ਨੇ ਬਰਨ ਕਰਨੀਆਂ ਨਹੀਂ ਛੇਤੀ, ਉਹ ਇੰਨਾ ਜਿਹੜਾ ਵਧਿਆ ਹੋਇਆ ਗਲੂਕੋਜ਼ ਹੈ, ਫਿਰ ਤੁਹਾਡੀ ਇਨਸੂਲਿਨ ਡਿਸਟਰਬ, ਠੀਕ ਹੈ, ਉਹ ਰੈਜ਼ਿਸਟੈਂਸ ਹੋਣ ਲੱਗ ਪੈਂਦੀ ਹੈ। ਸਰੀਰ ਉਹਨੂੰ ਕੈਲਰੀਜ਼ ਨੂੰ ਚਰਬੀ 'ਚ ਕਨਵਰਟ ਕਰਕੇ ਸਟੋਰ ਕਰਨਾ ਸ਼ੁਰੂ ਕਰ ਦਿੰਦਾ, ਵਜ਼ਨ ਵਧਣਾ ਸ਼ੁਰੂ ਹੋ ਜਾਂਦਾ ਹੈ, ਫੈਟ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿ ਫਿਰ ਹਾਰਟ ਦੀਆਂ ਬਿਮਾਰੀਆਂ, ਕੈਂਸਰ ਵਰਗੀਆਂ ਬਿਮਾਰੀਆਂ ਦੇ ਰੋਗ, ਸਟ੍ਰੋਕ ਦਾ ਰਿਸਕ, ਕਈ ਬਿਮਾਰੀਆਂ ਦੇ ਰਿਸਕ ਕਈ ਗੁਣਾ ਵੱਧ ਜਾਂਦੇ ਨੇ। ਸੈਰ ਕਰਕੇ ਆਇਓ ਤੇ ਆ ਕੇ ਜਿਹੜਾ ਪਹਿਲਾ ਨਾਸ਼ਤਾ ਆ ਉਹ ਫਰੂਟਸ ਦਾ ਕਰੋ ਜੀ, ਕਿਉਂਕਿ ਇੱਕ ਵਰਤ ਤੋੜਨ ਲੱਗੇ ਹੋ ਤੁਸੀਂ ਰਾਤ ਦਾ ਜਿਹੜਾ ਰੈਸਟ ਕੀਤੀ ਸੀ ਉਹਨੂੰ, ਤੇ ਇਹਦੇ 'ਚ ਐਸਾ ਖਾਣਾ ਚਾਹੀਦਾ ਹੁੰਦਾ ਜਿਹੜਾ ਬੜਾ ਸੁਪਾਚਕ ਹੋਵੇ, ਬੜੀ ਆਸਾਨੀ ਨਾਲ ਪਚ ਜਾਏ, ਸਵਾਦ ਵੀ ਹੋਵੇ ਤੇ ਮਨ ਵੀ ਖੁਸ਼ ਹੋਏ ਜਿਹਨੂੰ ਖਾ ਕੇ, ਤੇ ਜਿਹੜਾ ਪਚ ਬੜੀ ਆਸਾਨੀ ਨਾਲ ਜਾਏ, ਬਸ 1-2 ਘੰਟਿਆਂ 'ਚ ਹੀ ਪਚ ਜਾਏ।
ਜੀ।
ਉਹ ਖਾਣਾ ਹੈਗਾ ਫਰੂਟ।
ਜੀ ਬਿਲਕੁਲ।
ਹਾਂਜੀ, ਤੁਸੀਂ ਦੇਖਿਆ ਹੋਵੇਗਾ, ਖਾ ਲਓ ਬਸ 2 ਘੰਟੇ 'ਚ ਫੇਰ ਖੁੱਲ੍ਹ ਕੇ ਭੁੱਖ ਲੱਗਦੀ ਸਗੋਂ।
ਜੀ।
ਸੋ ਇਹ ਜਿਹੜੀਆਂ ਗਲਤੀਆਂ ਨੇ ਇਹਨਾਂ ਨੂੰ ਨਾਲ ਮੈਂ ਸੁਧਾਰ ਵੀ ਦੱਸੇ ਨੇ। ਅਗਰ ਕੋਈ ਵੀ ਇਹਨਾਂ ਗਲਤੀਆਂ ਨੂੰ ਇਸ ਤਰੀਕੇ ਨਾਲ ਸੁਧਾਰਦਾ, ਤੁਸੀਂ ਦੇਖੋਗੇ ਕਿ ਸਰੀਰ ਜਿਹੜਾ ਤੁਹਾਡਾ ਤੁਹਾਨੂੰ ਅਸੀਸਾਂ ਦੇਣੀਆਂ ਸ਼ੁਰੂ ਕਰ ਦੇਗਾ, ਬਿਮਾਰੀ ਨੇੜੇ ਨਹੀਂ ਲੱਗੇਗੀ, ਤੰਦਰੁਸਤੀ, ਊਰਜਾ, ਐਨਰਜੀ ਹਮੇਸ਼ਾ ਬਣੀ ਰਹੇਗੀ। ਸੋ ਜ਼ਿੰਦਗੀ 'ਚ ਪਹਿਲਾ ਸੁੱਖ ਜਿਹੜਾ ਨਾ ਉਹ ਨਿਰੋਗੀਤਾ ਹੈ।
ਜੀ।
ਸੋ ਉਹਨੂੰ ਨਿਰੋਗੀ ਰੱਖਣ ਵਾਸਤੇ ਸਾਨੂੰ ਯਤਨ ਕਰਨੇ ਚਾਹੀਦੇ ਨੇ। ਜਿਹੜੀਆਂ ਗਲਤੀਆਂ ਪਿੱਛੇ ਸਾਡੇ ਕੋਲ ਹੋਣੀਆਂ ਸ਼ੁਰੂ ਹੋ ਗਈਆਂ ਉਹਨਾਂ ਨੂੰ ਸੁਧਾਰਨਾ ਚਾਹੀਦਾ ਹੈ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਜਿਹੜੀਆਂ ਨੇ ਉਹ ਸੁਰੱਖਿਅਤ ਰਹਿ ਸਕਣ, ਤੰਦਰੁਸਤ ਰਹਿ ਸਕਣ।
ਸੋ ਦੋਸਤੋ, ਆਸ ਕਰਦੇ ਹਾਂ ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਸੋ ਸਰ ਜੀ, ਸਾਡੇ ਦੋਸਤਾਂ ਵਾਸਤੇ ਤੁਸੀਂ ਇੱਕ ਵਾਰ ਫਿਰ ਤੋਂ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਤੁਹਾਡੀਆਂ ਉਹ 6 ਗਲਤੀਆਂ ਜੋ ਤੁਸੀਂ ਅਣਜਾਣੇ ਵਿੱਚ ਕਰਕੇ ਆਪਣਾ ਨੁਕਸਾਨ ਕਰ ਰਹੇ ਸੀ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।